ਮੈਂ ਕਸਤੋਰੀ ਲਾਲ ਡੀਐਸਪੀ ਆਪਰੇਸ਼ਨ ਐਂਡ ਸਿਕਿਉਰਟੀ ਪੁਰੂ ਜਿਲ੍ਹਾ ਬਟਾਲਾ ਸ੍ਰੀ ਗੁਰਨਾਮ ਸਿੰਘ ਜੀ ਦੇ ਅਤੇ ਮਾਤਾ ਸਰੁਕੀ ਜੀ ਦੇ ਵਿਆਹ ਪਰੋਦੇ ਪੂਰੇ ਸੰਜੇ ਰਿਹਾ ਕਿ ਮੈਂ ਪੂਰੇ ਬਟਾਲਾ ਨਿਵਾਸੀਆਂ ਨੂੰ ਅਤੇ ਇਲਾਕੇ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਮਾਣਯੋਗ ਐਸਐਸਪੀ ਬਟਾਲਾ ਅਕੀਰ ਜੀ ਤੁਹਾਡੇਰ ਕਾਸ਼ਮੀ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਆਪਾਂ ਵਿਆਹ ਛੋਟੀ ਪ੍ਰਬੰਧ ਜਰਿਆ ਉਹ ਕੀਤੇ ਜਾ ਰਹੇ ਨੇ ਆਪਾਂ ਦੇ ਚਪਾਟਾ ਪਾ ਦੇ ਆਪਾਂ ਇੱਕ ਰੋਸਪੋਰ ਖੜੀ ਹੋਏਗੀ ਪੂਰੇ ਗ੍ਰੇਨ ਨੂੰ ਆਪਾਂ ਫੈਕਟਰ ਵਾਈ ਜੋ ਜੋ ਡਾਇਆ ਜਾਏਗਾ ਤੇ ਇਸ ਕਰਕੇ ਆਪ ਲੋਕ ਜਨਤਾ ਨੂੰ ਸਾਡੀ ਅਪੀਲ ਹੈ ਕਿ ਉਹ ਤੁਹਾਨੂੰ ਸਹਿਯੋਗ ਦੇਣ ਤਾਂ ਜੋ ਇਹ ਵਿਆਹ ਵਿਰਾ ਦਿਹਾੜਾ ਬਾਬਾ ਜੀ ਦਾ ਇਹ ਆਪਾਂ ਖੁਸ਼ੀ ਖੁਸ਼ੀ ਬਤਵਾਰੋਂ ਕੰਮ ਨਾ ਸਕੀ ਇਹ ਮੇਰੀ ਫੁਲੜਬਾਜੀਆ ਨੂੰ ਅਪੀਲ ਹੈ ਕਿ ਜਿਹੜੇ ਵਿਆਹ ਦੇ ਵਿੱਚ ਆ ਕੇ ਫੁਲੜਬਾਜੀ ਕਰਦੇ ਆ ਅਮਰ ਕਰਨ ਨੂੰ ਆਪਣੇ ਆਪ ਹੀ ਰੰਦੇ ਆ ਉਹਨਾਂ ਨੂੰ ਸਾਡੀ ਇਹ ਵੀ ਪੀੜਾ ਕਿ ਆਪਣਾ ਆਮ ਨਾਗਰਿਕ ਨਹੀਂ ਚੇਹੇ ਨਾ ਹੋਣ ਤਾਂ ਜੋ ਇਹ ਜਿਹੜਾ ਪਿੰਦਰ ਵਿਧਿਆਣਾ ਆ ਇਹ ਆਪਾਂ ਆਮਨੁਮਾਨਾ ਖੁਸ਼ੀਆਂ ਖੜੇਣਾ ਬਣਾ ਸਕੀਏ ਮੈਂ ਫਿਰ ਦੁਬਾਰਾ ਤੋਂ ਬਟਾਲਾ ਨਿਵਾਸੀਆਂ ਨੂੰ ਅਤੇ ਇਲਾਕੇ ਦੀ ਨੂੰ ਸਾਂ ਸਕਣ ਨੂੰ ਸਾਫ ਸਿਰ ਤੋਂ ਲੱਖ ਲੱਖ ਬਧਾਈ ਦਿੰਦਾ ਧੰਨਵਾਦ